ਹਾਂਜੀ, ਅੱਜ ਵਾਲੀ ਆਪਣੀ ਵੀਡੀਓ ਸਾਰੇ ਹੀ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਰਸੀਬਲ ਬੋਰ ਹੋਏ ਹੋਏ ਹਨ। ਹਾਂਜੀ, ਆਪਣੇ ਇਸ ਵਾਰ ਬਾਰਿਸ਼ ਘੱਟ ਹੋਣ ਕਰਕੇ ਪਾਣੀ ਦਾ ਲੈਵਲ ਟੁੱਟ ਗਿਆ, ਇਸ ਕਰਕੇ ਸਾਰੀਆਂ ਹੀ ਮੋਟਰਾਂ ਡਿਲੀਵਰੀਆਂ ਮੰਗ ਰਹੀਆਂ ਹਨ, ਯਾਨੀ ਕਿ 10 ਜਾਂ 20-20 ਫੁੱਟ ਆਪਾਂ ਨੂੰ ਟੋਟਾ ਪਾਉਣਾ ਪੈ ਰਿਹਾ ਜੀ। ਦੇਵਾਂਗੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਆਪਣੇ ਹੀ ਘਰ ਦੇ ਵਿੱਚ ਜੀ, ਪਹਿਲਾਂ ਆਪਣੇ ਅੱਜ ਤੋਂ 10 ਤੋਂ 15 ਸਾਲ ਪਹਿਲਾਂ ਲੋਹੇ ਦੇ ਪੈਪ ਪਾਏ ਹੋਏ ਸੀ ਜੀ, ਕਿਉਂਕਿ ਪਹਿਲਾਂ ਰੱਸਾ ਪੈਪ ਆਉਂਦਾ ਸੀ, ਉਹਦੇ ਲੀਕ ਹੋਣ ਦੀ ਸ਼ਿਕਾਇਤ ਬਹੁਤ ਸੀ, ਤਾਂ ਆਪਾਂ ਲੋਹੇ ਦੇ ਪੈਪ ਪਾਤੇ ਸੀ। ਉਦੋਂ ਪਲਾਸਟਿਕ ਦੇ ਪੈਪ ਜ਼ਿਆਦਾ ਨਹੀਂ ਸੀ ਆਉਂਦੇ, ਕਾਮਯਾਬ ਨਹੀਂ ਸੀ ਹੋਏ ਜਾਂ ਚੱਲੇ ਨਹੀਂ ਸੀ ਲਾ ਲਓ, ਅਤੇ ਉਦੋਂ ਆਪਾਂ ਲੋਹੇ ਦੇ ਪੈਪਾਂ ਨੂੰ ਚੰਗੀ ਤਰ੍ਹਾਂ ਰੰਗ ਮਾਰ ਕੇ, ਗਰੀਸ ਲਾ ਕੇ ਨਟਾਂ ਨੂੰ ਪਾਏ ਸੀ। ਅਤੇ ਹੁਣ ਆਪਾਂ ਲੋਹੇ ਦੇ ਪੈਪ ਕੱਢਾਂਗੇ ਜੀ ਸਾਰੇ ਬਾਹਰ, ਕਿਉਂਕਿ ਆਪਾਂ ਨੂੰ ਲੱਗਾ ਵੀ ਕਿਤੇ 12-13 ਸਾਲ ਹੋ ਗਏ ਕਿਤੇ ਪੈਪ ਗਲੇ ਨਾ ਹੋਣ, ਪਰ ਫਿਰ ਵੀ ਆਪਣੇ ਪੈਪ ਚੰਗੇ ਪਏ ਜੀ। ਅਤੇ ਆਪਣੇ ਪਿੰਡ ਭਿੰਡਰ ਕਲਾਂ ਦੇ ਵਿੱਚ ਜੀ 130 ਤੋਂ 35 ਫੁੱਟ ਪਾਣੀ ਦਾ ਲੈਵਲ ਆ, ਅਤੇ ਆਪਣੇ 7 ਪੈਪ ਪਾਏ ਸੀ ਜਾਣੀ 140, ਆਪਣੇ ਜੀ ਸਿਰਫ 5 ਫੁੱਟ ਮੋਟਰ ਪਾਣੀ ਦੇ ਵਿੱਚ ਡੁੱਬੀ ਸੀ ਜੀ। ਅਤੇ ਜਿਸ ਤਰ੍ਹਾਂ ਕਈ ਭਰਾਵਾਂ ਦੇ ਬੋਰ ਵੀ ਗਰਮ ਹੋ ਕੇ ਜੁੜੀਆਂ ਮੋਟਰਾਂ ਜੀ, ਬੋਰ ਵੀ ਖਰਾਬ ਹੋਏ ਆ, ਕਈ ਬੋਰ ਚੱਲ ਵੀ ਪਏ ਆ। ਉਹ ਨੁਕਸਾਨ ਨਾ ਹੋਵੇ ਤਾਂ ਆਪਾਂ ਪਹਿਲਾਂ ਹੀ ਆਪਣੀ ਮੋਟਰ ਕੱਢ ਕੇ ਇਹਨੂੰ 160 'ਤੇ ਕਰਾਂਗੇ, ਤਾਂ ਜੋ 25 ਤੋਂ 30 ਫੁੱਟ ਆਪਣੀ ਮੋਟਰ ਪਾਣੀ ਦੇ ਵਿੱਚ ਡੁੱਬੀ ਹੋਵੇ। ਵੀ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਪਾਣੀ ਮੋਟਰ ਜਦੋਂ ਕਈ ਵਾਰੀ ਆਪਾਂ ਸਟਾਰਟਰ ਦਾ ਬਟਨ ਨੱਪ ਦਿੰਦੇ ਹਾਂ, ਟੈਂਕੀ ਦੇ ਵਿੱਚ ਪਾਣੀ ਜਾਂਦਾ ਵਾ, ਕਈ ਵਾਰ ਆਪਾਂ ਨਹੀਂ ਗੌਰ ਕਰਦੇ ਜਾਂ ਕਈ ਭਰਾਵਾਂ ਦੇ ਸਟਾਰਟਰਾਂ ਦੇ ਮੀਟਰ ਨਹੀਂ ਚੱਲਦੇ। ਅਤੇ ਇਹ ਗੱਲ ਦੀ ਜ਼ਰੂਰ ਗੌਰ ਰੱਖਿਆ ਕਰੋ ਵੀ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਜੇਕਰ ਤੁਹਾਡਾ ਸਟਾਰਟਰ 'ਤੇ ਐਂਪੀਅਰ ਮੀਟਰ ਚੱਲਦਾ ਤਾਂ ਉਹਦੇ ਤੋਂ ਪਤਾ ਲੱਗ ਹੀ ਜਾਂਦਾ ਜੀ ਵੀ ਇਹ ਐਂਪੀਅਰ 8 ਜਾਂ 9 ਲੈਂਦੀ ਹੈ ਜਾਂ ਨਹੀਂ। ਅਤੇ ਲੋਹੇ ਦੀ ਡਿਲੀਵਰੀ ਆਪਾਂ ਸਾਰੀ ਕੱਢ ਕੇ ਆਪਣੀ ਮੋਟਰਾਂ ਕੱਢਣ ਵਾਲੀ ਮਸ਼ੀਨ ਅੰਦਰ ਖੜ੍ਹਿਆਤੀ ਆ, ਕਿਉਂਕਿ ਉੱਥੇ ਥਾਂ ਖੁੱਲ੍ਹਾ ਹੋ ਜਾਊਗਾ ਜੀ। ਹੁਣ ਆਪਾਂ ਉਹਦੇ ਨਾਲ ਪਲਾਸਟਿਕ ਦੀ ਡਿਲੀਵਰੀ ਪਾਵਾਂਗੇ ਜੀ ਸਾਰੀ। ਡਿਲੀਵਰੀ ਆਪਾਂ ਸਾਰੀ ਨਵੀਂ ਲੈ ਕੇ ਆਏ ਜੀ ਪਲਾਸਟਿਕ ਦੀ। ਪਹਿਲਾਂ ਆਪਣੀ ਮੋਟਰ 140 ਫੁੱਟ 'ਤੇ ਸੀਗੀ, ਹੁਣ ਆਪਾਂ 160 ਫੁੱਟ 'ਤੇ ਪਾਵਾਂਗੇ। ਅਤੇ ਜਿੰਨੇ ਵੀ ਕਿਸਾਨ ਵੀਰ ਜਾਂ ਜਿੰਨੇ ਵੀ ਪਿੰਡਾਂ 'ਚ ਸ਼ਹਿਰਾਂ 'ਚ ਰਹਿਣ ਵਾਲੇ ਵੀਰ ਆ, ਅਤੇ ਉਹ ਸਾਰੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਦਿਓ ਜੀ, ਘਰਾਂ ਵਾਲੀਆਂ ਮੋਟਰਾਂ ਦਾ ਵੀ, ਖੇਤ ਵਾਲੀਆਂ ਦਾ ਮੋਟਰਾਂ, ਕਿਉਂਕਿ ਖੇਤ ਵਾਲੀ ਮੋਟਰ ਦਾ ਪਾਣੀ ਬਾਹਰ ਆਉਂਦਾ ਜੀ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਮੋਟਰ ਟੋਟਾ ਮੰਗਦੀ। ਜਿਹੜੀਆਂ ਘਰਾਂ ਵਾਲੀਆਂ ਮੋਟਰਾਂ ਵਾ, ਇਹ ਕਈ ਵਾਰ ਅਣਗਹਿਲੀ ਦੇ ਨਾਲ ਹੀ ਜਿਵੇਂ ਆਪਾਂ ਬਟਨ ਹਰ ਰੋਜ਼ ਦੀ ਤਰ੍ਹਾਂ ਬਟਨ ਦੀ ਸੁੱਚ ਸਟਾਰਟਰ the on ਕਰ ਦਿੰਦੇ ਆ ਜੀ, ਅਤੇ ਮੋਟਰ ਪਾਣੀ ਨਾ ਚੱਕੇ ਤਾਂ ਬੋਰ ਦੇ ਨਾਲ ਗਰਮ ਹੋ ਕੇ ਜੁੜ ਸਕਦੀ ਆ। ਇਹ ਦੁਰਘਟਨਾ ਹਰੇਕ ਨਾਲ ਨਾ ਆਵੇ ਤਾਂ ਆਪਾਂ ਪਹਿਲਾਂ ਹੀ ਇਹਨੂੰ ਆਪਾਂ ਆਪਣੀ ਮੋਟਰ ਨੂੰ ਡੂੰਘੀ ਕਰ ਦਿਓ, 10 ਫੁੱਟ ਪਾ ਦਿਓ, 20 ਫੁੱਟ ਪਾ ਦਿਓ ਟੋਟਾ। ਜੇਕਰ ਤੁਹਾਡੇ ਰੱਸਾ ਪੈਪ ਪਾਇਆ ਤੁਸੀਂ ਰੱਸਾ ਪੈਪ ਦਾ ਟੋਟਾ ਪਾ ਦਿਓ, ਪਲਾਸਟਿਕ ਦੇ ਪੈਪ ਪਾਏ ਤਾਂ ਪਲਾਸਟਿਕ ਦੇ ਪੈਪ ਪਾ ਦਿਓ, ਲੋਹੇ ਦੇ ਪਾਏ ਤਾਂ ਲੋਹੇ ਦਾ ਪਾ ਦਿਓ ਜੀ।
20 ਫੁੱਟ ਘੱਟ ਤੋਂ ਘੱਟ ਇਹਨੂੰ ਜ਼ਰੂਰ ਡੂੰਘੀ ਕਰੋ ਮੋਟਰ ਨੂੰ, ਤਾਂ ਜੋ ਆਪਾਂ ਨੂੰ 5-4 ਸਾਲ ਕਿਸੇ ਚੀਜ਼ ਦੀ ਲੋੜ ਨਾ ਪਵੇ। ਵੈਸੇ ਤਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ, ਇੱਕ ਫਾਰਮਰ ਪੇਜ ਬਣਿਆ ਸੀ ਸਾਡੇ ਭਰਾਵਾਂ ਦਾ ਕਪੂਰੇ ਪਿੰਡ ਤੋਂ, ਅਤੇ ਉਹਨਾਂ ਨੇ ਵੀ ਸਾਰੀ ਜਾਣਕਾਰੀ ਦਿੱਤੀ, ਉਸ ਪਿੰਡ ਦੇ ਵਿੱਚ ਸਾਰੇ ਬੁਲਾਇਆ। ਇੱਕ ਜੀ ਆਪਾਂ ਜਦੋਂ ਵੀ ਕੋਈ ਕੰਮ ਕਰਨਾ, ਆਪਾਂ ਪਹਿਲਾਂ ਤਾਰਾਂ ਲਾਹ ਕੇ ਕਰਦੇ ਹਾਂ। ਅਤੇ ਇਹ ਮੇਰੇ ਵੀਡੀਓ ਵਿੱਚ ਬਾਅਦ ਦੇ ਵਿੱਚ ਦਿਖਾਉਣ ਦਾ ਤੁਹਾਨੂੰ ਮਤਲਬ ਇਹ ਹੈ ਜੀ ਵੀ ਜਿਵੇਂ ਆਪਾਂ ਕਹਿੰਦੇ ਹਾਂ ਜੀ ਪਾਣੀ ਦੀ ਬਚਤ ਕਰਨੀ ਆਪਾਂ ਜੀ, ਪਾਣੀ ਕੁਦਰਤ ਦਾ ਇੱਕ ਸੋਮਾ ਵਾ ਅਤੇ ਇਹਨੂੰ ਆਪਾਂ ਬਚਾ ਕੇ ਕਿਵੇਂ ਰੱਖਣਾ ਜੀ। ਤੁਸੀਂ ਸਟਾਰਟਰ ਦੇ ਨਾਲ ਆ ਜਿਹੜਾ ਆਪਣਾ ਸਟਾਰਟਰ ਲੱਗਾ, ਇਹਦੇ ਨਾਲ ਇੱਕ ਛੋਟਾ ਜਿਹਾ ਆਟੋਮੈਟਿਕ ਲੱਗਦਾ, ਜਿਹਦੀ ਮੈਂ ਥੱਲੇ ਤੁਹਾਨੂੰ ਵਿਖਾ ਰਿਹਾ ਆਨੰਦਸਰ ਸੀ ਦਾ, ਅਤੇ ਸਿਰਫ 400-500 ਰੁਪਈਏ ਦਾ ਹੀ ਇਹ ਤੁਸੀਂ ਆਪਦੀ ਟੈਂਕੀ ਦੇ ਵਿੱਚ ਦੋ ਤਾਰਾਂ ਲਾ ਕੇ ਅਤੇ ਸਟਾਰਟਰ ਦੇ ਨਾਲ ਲਾ ਸਕਦੇ ਆ, ਤਾਂ ਜੋ ਕਿਤੇ ਵੀ ਆਪਣਾ ਟੈਂਕੀ ਭਰੇ ਤਾਂ ਪਾਣੀ ਬਾਹਰ ਨਾ ਡੁੱਲੇ। ਪਾਣੀ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਬਚਤ ਵੀ ਜ਼ਰੂਰ ਕਰੋ ਜੀ। ਅਤੇ ਆਪਾਂ ਮੋਟਰ ਪਾ ਕੇ ਆਪਣੀ ਚਾਲੂ ਕਰ ਲਈ ਹੈ, ਅਤੇ ਵਿੱਚੋਂ ਜਿਹੜੀ ਹੌਦੀ ਆ ਜ਼ਰੂਰ ਖੁੱਲ੍ਹੀ ਰੱਖਿਆ ਕਰੋ, ਫੁੱਟ ਤੋਂ 2 ਬਾਈ ਫੁੱਟ। ਅਤੇ ਆਪਾਂ ਵਿੱਚ ਸੁੱਕੀ ਰੇਤਾ ਪਾਤੀ ਵੀ ਕਿਤੇ ਉੱਪਰੋਂ ਪਾਣੀ ਜਾਵੇ ਤਾਂ ਵਿੱਚ ਇਹਦੇ ਚਿੱਕੜ ਮਿੱਟੀ ਗਾਰਾ ਬਣ ਕੇ ਬੋਰ ਦੇ ਵਿੱਚ ਨਾ ਜਾਵੇ। ਬਾਕੀ ਸਾਡੇ ਵੱਲੋਂ ਦਿੱਤਾ ਸੁਝਾਅ ਤੁਹਾਨੂੰ ਕਿਵੇਂ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਫੇਸਬੁੱਕ ਪੇਜ ਫੋਲੋ ਕਰ ਲਿਓ, YouTube channel subscribe ਕਰ ਲਿਓ ਜੀ। ਸਾਰਿਆਂ ਦਾ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।